ਨਾਬਾਲਗ ਧੀ ਨਾਲ ਕਰਦਾ ਸੀ ਗਲਤ ਕੰਮ, ਪਤਨੀ ਨੇ ਕੀਤਾ ਪਤੀ ਦਾ ਕਤਲ। ਕੱਲ੍ਹ ਫਰੀਦਕੋਟ ਦੇ ਪਿੰਡ ਢਾਬ ਸ਼ੇਰ ਸਿੰਘ ਵਾਲਾ ਵਿੱਚ ਹੋਇਆ ਸੀ ਕਤਲ। ਪੁਲਿਸ ਨੇ 12 ਘੰਟਿਆਂ ਵਿੱਚ ਸੁਲਝਾਈ ਕਤਲ ਦੀ ਗੁੱਥੀ। ਬੀਤੇ ਦਿਨੀਂ ਫਰੀਦਕੋਟ ਦੇ ਪਿੰਡ ਢਾਬ ਸ਼ੇਰ ਸਿੰਘ ਵਾਲਾ ਵਿੱਚ ਇੱਕ 60 ਸਾਲਾ ਵਿਅਕਤੀ ਦਾ ਸਿਰ ਵਿੱਚ ਕਿਸੇ ਚੀਜ਼ ਨਾਲ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੀ ਆਧੁਨਿਕ ਤਰੀਕੇ ਨਾਲ ਜਾਂਚ ਕੀਤੀ ਅਤੇ ਮਹਿਜ 12 ਘੰਟਿਆਂ ਪਹਿਲਾਂ ਹੀ ਐਸਐਸਪੀ ਪ੍ਰਗਿਆ ਜੈਨ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਕਤਲ ਦੀ ਸੂਚਨਾ ਮਿਲੀ ਤਾਂ ਉਹਨਾਂ ਨੇ ਘਟਨਾ ਦੀ ਬਹੁਤ ਬਰੀਕੀ ਨਾਲ ਜਾਂਚ ਕੀਤੀ ਅਤੇ ਕਈ ਪਹਿਲੂਆਂ ਤੋਂ ਇਸ ਕਤਲ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਮ੍ਰਿਤਕ ਦੀ ਪਤਨੀ ਨੇ ਹੀ ਆਪਣੇ ਪਤੀ ਦਾ ਕਤਲ ਕੀਤਾ ਹੈ ਅਤੇ ਜਾਂਚ ਤੋਂ ਬਾਅਦ ਇਸ ਦੌਰਾਨ ਇਸ ਗੱਲ ਦਾ ਵੀ ਖੁਲਾਸਾ ਹੋਇਆ ਕਿ ਇਹ ਕਤਲ ਮ੍ਰਿਤਕ ਦੀ ਪਤਨੀ ਨੇ ਕੀਤਾ ਹੈ, ਜਿਸ ਵਿੱਚ ਕਿ ਮ੍ਰਿਤਕ ਨੇ ਆਪਣੀ ਹੀ ਨਾਬਾਲਗ ਧੀ ਨਾਲ ਗਲਤ ਹਰਕਤਾਂ ਕੀਤੀਆਂ ਸਨ ਅਤੇ ਕੱਲ੍ਹ ਵੀ ਉਸ ਨੇ ਆਪਣੀ ਹੀ ਨਾਬਾਲਗ ਧੀ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦਾ ਪਤਾ ਲੱਗਣ ਤੇ ਮ੍ਰਿਤਕ ਦੀ ਪਤਨੀ ਨੇ ਆਪਣੀ ਨਾਬਾਲਗ ਧੀ ਨਾਲ ਗਲਤ ਹਰਕਤਾਂ ਕਰਦੇ ਹੋਏ ਧੀ ਨੂੰ ਉਸ ਬਦਮਾਸ਼ ਪਤੀ ਤੋਂ ਛੁਡਾਉਣ ਦੀ ਕੋਸ਼ਿਸ਼ ਦੌਰਾਨ ਦੋਵਾਂ ਵਿਚਾਲੇ ਝਗੜਾ ਹੋ ਗਿਆ, ਜਿਸ ਦੌਰਾਨ ਮ੍ਰਿਤਕ ਦੀ ਪਤਨੀ ਨੇ ਘਰ ਵਿੱਚ ਪਏ ਘੋਟਣੇ ਨਾਲ ਉਸ ਦੇ ਸਿਰ ਤੇ ਵਾਰ ਕਰ ਦਿੱਤਾ, ਜਿਸ ਨਾਲ ਕਿ ਮ੍ਰਿਤਕ ਪਿਆਰਾ ਸਿੰਘ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਨੇ ਮ੍ਰਿਤਕ ਦੀ ਪਤਨੀ ਗਿਆਨ ਕੌਰ ਨੂੰ ਹਿਰਾਸਤ ਵਿੱਚ ਲੈ ਲਿਆ ਹੈ, ਜਿਸ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ। Jnewspunjabi ਲਈ ਫਰੀਦਕੋਟ ਤੋਂ ਬਿਊਰੋ ਰਿਪੋਰਟ।
ਮਾਮਲਾ ਸੀ ਜ਼ਿਆਦਾ ਕਿਸ ਤਰ੍ਹਾਂ ਦਾ ਹੋਇਆ?
ਜੀ, ਕੱਲ੍ਹ ਇੱਕ ਬਹੁਤ ਮੰਦਭਾਗੀ ਖਬਰ ਔਰ ਇੱਕ ਘਟਨਾ ਹੋਈ ਸੀ, ਜਿਹਦੇ ਵਿੱਚ ਇੱਕ 60 ਸਾਲ ਦਾ ਬਜ਼ੁਰਗ by the name of Piara Singh, son of Gurdeep Singh, ਉਹਦਾ ਮਰਡਰ ਰਿਪੋਰਟ ਹੋਇਆ ਸੀ ਪਿੰਡ ਢਾਬ ਸ਼ੇਰ ਸਿੰਘ ਵਾਲਾ। ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਤੇ ਬਹੁਤ ਹੀ ਸਾਇੰਟੀਫਿਕ ਤੇ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਤੇ ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਰੇ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ, ਡੌਗ ਸਕੁਆਡ ਵੀ ਪਹੁੰਚਾ, ਫੋਰੈਂਸਿਕ ਟੀਮ ਵੀ ਉੱਥੇ ਪਹੁੰਚੀ ਤੇ all my team, which was led by SPD Jasmeet Singh ji, including DSP D, DSP sub division ਔਰ ਐਸਐਚਓ ਸਾਦਿਕ ਔਰ ਇੰਚਾਰਜ ਸੀਆਈਏ, ਇਹਨਾਂ ਦੀ ਸਾਰੀਆਂ ਵੱਖ-ਵੱਖ ਟੀਮਾਂ ਨੇ ਬਹੁਤ ਮਿਹਨਤ ਕਰਦੇ ਹੋਏ ਇਹ ਪੂਰੇ ਕੇਸ ਦੀ ਗੁੱਥੀ ਜਿਹੜੀ ਹੈਗੀ ਉਹ ਕੱਲ੍ਹ ਸ਼ਾਮ ਤੱਕ ਸੁਲਝਾ ਲਈ। ਇਸ ਕੇਸ 'ਚ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਫਆਈਆਰ ਰਜਿਸਟਰ ਕੀਤੀ, FIR number 54 under section 103 subsection 3/5 PS Sadiq। ਔਰ ਫਾਈਨਲੀ ਸ਼ਾਮ ਤੱਕ, in less than, in fact I would say not even 24 hours, ਬਲਕਿ ਅਸੀਂ 12 ਘੰਟਿਆਂ 'ਚ ਹੀ ਜਿਹੜੀ ਮੇਨ ਕਲਪ੍ਰਿਟ ਸੀ ਉਹਨੂੰ ਅਸੀਂ ਆਈਡੈਂਟੀਫਾਈ ਕਰ ਲਿਆ। ਅਨਫੋਰਚੂਨੇਟਲੀ ਇਹ ਜਿਹੜਾ ਡਿਸੀਜ਼ਡ ਸੀ, he was murdered by his own wife, ਜਿਹੜੀ ਗਿਆਨ ਕੌਰ, ਉਹਨਾਂ ਨੇ ਹੀ ਇਹਦਾ ਮਰਡਰ ਕੀਤਾ। ਇਹਦੇ ਪਿੱਛੇ ਮੋਟਿਵ ਇਹ ਸੀ ਕਿ ਇਹ ਜਿਹੜਾ ਡਿਸੀਜ਼ਡ ਸੀ, ਇਹ ਇਹਦੀ ਬੇਟੀਆਂ ਤੇ ਗਲਤ ਨਜ਼ਰ ਰੱਖਦਾ ਸੀ ਤੇ ਉਹਨੇ ਕੱਲ ਵੀ ਇਹੀ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਬਚਾਉਣ ਦੇ ਚੱਕਰ 'ਚ ਇਹ ਜਿਹੜੀ ਲੇਡੀ ਸੀ ਗਿਆਨ ਕੌਰ, ਉਹਨੇ ਆਪਣੀ ਬੇਟੀਆਂ ਨੂੰ ਬਚਾਉਣ ਵਾਸਤੇ ਉਹ ਤੇ ਵਾਰ ਕੀਤਾ ਔਰ ਉਸ ਇੱਕ ਇੰਜਰੀ की वजह से he bled to death। ਤੇ ਅਸੀਂ ਇਹ ਵੀ ਕਹਿ ਸਕਦੇ ਨੇ ਕਿ ਇਹ ਇੱਕ ਸੈਲਫ ਡਿਫੈਂਸ 'ਚ ਕੀਤਾ ਗਿਆ ਇੱਕ ਮਰਡਰ ਸੀ ਉਹਨਾਂ ਨੂੰ। ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਗਹਿਨ ਪੁੱਛਗਿੱਛ ਕੀਤੀ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀ ਨਿਕਲ ਕੇ ਆਈਆਂ। So the lady has been arrested.
Madam, ਕਿਸ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ?
ਇਹ ਜਿਹੜਾ ਜੀ ਘਰੇ ਜਿਹੜਾ ਘੋਟਣਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਨਾਲ ਹੀ ਵਾਰ ਕੀਤਾ ਔਰ ਇਹ ਕੋਈ ਪ੍ਰੀ ਮੈਡੀਟੇਟਿਡ ਕੋਈ ਮਰਡਰ ਨਹੀਂ ਸੀ, ਇਹਨੂੰ ਅਸੀਂ ਕ੍ਰਾਈਮ ਆਫ ਪੈਸ਼ਨ ਅਸੀਂ ਕਹਿ ਸਕਦੇ ਹਾਂ।
FIR 'ਚ ਇੱਕ ਅਗਿਆਤ ਵਿਅਕਤੀ ਦਾ ਵੀ ਨਾਮ ਸ਼ਾਮਲ ਹੈ।
ਜੀ,
ਉਸ ਬਾਰੇ ਕੋਈ ਸ਼ਨਾਖਤ ਹੋ
ਇਨੀਸ਼ੀਅਲੀ ਜਦੋਂ ਅਸੀਂ FIR ਦਿੰਦੇ ਹਾਂ, ਦੇਖੀਏ ਇਹ ਟਾਈਮ ਬਾਉਂਡ ਹੁੰਦਾ ਹੈ ਸਾਰਾ ਕੁਝ as per the new laws। ਤਾਂ ਇਨੀਸ਼ੀਅਲੀ ਜਦੋਂ ਅਸੀਂ FIR ਦਿੱਤੀ ਤੇ ਸਾਡੇ ਕੋਲ ਇਹੀ ਇਨਫੋਰਮੇਸ਼ਨ ਸੀ ਕਿ ਇਹ ਇਕੱਲੇ ਨਹੀਂ ਸੀ, ਇਹਨਾਂ ਦੇ ਕੋਲ ਹੋਰ ਸੀ, ਬਟ ਐਜ਼ ਆਫ now ਇਹ ਕੋਈ ਗੱਲ ਇਹਦੀ ਤਸਦੀਕ ਨਹੀਂ ਹੋਈ। ਅਗਰ ਹੋਗੀ ਤਾਂ then we will let you know.
Madam, ਕਦੋਂ ਕਤਲ ਹੋਇਆ ਸੀ? ਕਿਉਂਕਿ ਸਵੇਰ ਮਾਰਨਿੰਗ, ਕੱਲ ਮਾਰਨਿੰਗ ਪਤਾ ਲੱਗਿਆ ਸੀਗਾ ਕਿ ਰਾਤ ਨੂੰ ਹੀ ਕਤਲ ਹੋ ਗਿਆ ਸੀ ਜਾਂ ਸਵੇਰ?
ਜੀ, ਦਿਸ ਟਾਈਮਲਾਈਨ is ਕਿ ਇਹੀ ਮਤਲਬ ਅਰਲੀ ਮਾਰਨਿੰਗ ਕੇ ਆਸ-ਪਾਸ ਹੀ ਇਹ ਸਾਰਾ ਇਨਸੀਡੈਂਟ ਜਿਹੜਾ ਹੈਗਾ ਵਾਪਰਿਆ ਹੈਗਾ।
ਸਰ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਸ ਦੀਆਂ ਲੜਕੀਆਂ ਤੇ, ਇਹ ਮਤਲਬ ਆਪਣੀਆਂ ਖੁਦ ਦੀਆਂ ਲੜਕੀਆਂ ਤੇ ਹੀ
Yes, the real father, he was trying to do some bad activities with them. So mother ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਦਾ ਗੁੱਥਮ ਗੁੱਥਾ ਹੋਇਆ, ਤਾਂ ਫਿਰ ਇਹ ਉਸ ਇੱਕ ਸਕਫਲ 'ਚ ਹੀ ਇੱਕ ਕ੍ਰਾਈਮ ਆਫ ਪੈਸ਼ਨ ਹੋਇਆ ਤੇ ਉਹ ਫਿਰ ਜਿਹੜਾ ਉਹਦੇ ਹੱਥ 'ਚ ਆਇਆ, ਉਹਨੇ ਆਪਣੇ ਆਪ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬੇਟੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸਿਰ ਤੇ ਵਾਰ ਹੋਇਆ। ਅਬ ਪਿੰਡੋਂ ਵੀ ਇਹ ਵੈਰੀਫਾਈ ਹੋਇਆ ਔਰ finally multiple accused round up ਹੋਏ ਕੱਲ ਸ਼ਾਮ ਤੱਕ ਔਰ ਉਹ ਸਾਰੇ ਹੀ ਜਿਹੜੇ ਸਸਪੈਕਟ ਸੀ, ਅਸੀਂ ਉਹਨੂੰ ਵੈਰੀਫਾਈ ਕੀਤਾ, ਕੜੀ ਤੋਂ ਕੜੀ ਅਸੀਂ ਜੋੜੀ ਹੈ ਔਰ ਫਿਰ ਇਹਨਾਂ ਦੇ ਵਰਜ਼ਨਸ ਨੂੰ ਜਦੋਂ ਅਸੀਂ ਮੈਚ ਕੀਤਾ ਤੇ ਫਾਈਨਲੀ ਇਹ ਗੱਲ ਨਿਕਲ ਕੇ ਆਈ। ਇਹਦੇ ਵਿੱਚ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਕਿਉਂਕਿ ਇਹਦੇ 'ਚ ਛੋਟੀ ਬੱਚੀਆਂ ਇਨਵੋਲਵਡ ਹੈਗੀਆਂ, so we wanted to be extremely sure on before making a statement.
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
Madam, ਬੱਚੇ ਮਾਈਨਰ ਹੈ ਜਿਹੜੀਆਂ ਹੈਗੀਆਂ?
ਜੀ, ਦੋਨੋਂ ਮਾਈਨਰ ਹੈ ਜੀ।
ਹੁਣ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
देखिए, we are as of now तो we have traced this case ਔਰ ਪ੍ਰੋਪਰ ਲੀਗਲ ਓਪੀਨੀਅਨ ਲੈ ਕੇ ਅਸੀਂ ਇਹਨੂੰ ਜਿਹੜੀ ਸਹੀ ਗੱਲ ਹੋਈ ਹੈ ਉਹੀ ਅਸੀਂ ਮਿਸਲ ਤੇ ਲਾਵਾਂਗੇ ਜੀ, ਕਿ ਜਿਹੜੀ ਮਦਰ ਹੈਗੀ ਉਹਨੇ ਆਪਣੀ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਇੱਕ ਗੁੱਥਮ ਗੁੱਥਾ ਔਰ ਉਸਮੇਂ ਇਹ ਇੱਕ ਅਟੈਕ ਹੋਇਆ। ਸੋ we will ensure ਕਿ justice is served. Police will try their best.